ਇਹ ਕੰਧ ਗੰਗੂ ਰਸੋਈਏ ਦੇ ਘਰ ਦੀ ਕੰਧ ਆ, ਜਿਹਦੀ ਦਗਾ ਸਦਕਾ ਗੁਰੂ ਸਾਹਿਬ ਦਾ ਪੂਰਾ ਪਰਿਵਾਰ ਖਤਮ ਹੋ ਗਿਆ ਸੀ। ਇਹ ਉਹੀ ਮੰਜਾ ਜਿਹਤੇ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੇ ਤੇ ਮਾਤਾ ਗੁਜਰੀ ਨੇ ਰਾਤ ਕੱਟੀ ਸੀ। ਇੱਕ ਗੱਲ ਘਰ ਦੇ ਉਸਦੇ ਉਸ ਵਕਤ ਦੇ ਹਾਲਾਤਾਂ ਤੋਂ ਦੇਖ ਕੇ ਪਤਾ ਲੱਗਦਾ ਕਿ ਲਾਲਚੀ ਕਰ ਗਿਆ, ਪਰ ਤਕੜਾ ਬਹੁਤ ਸੀਗਾ। ਦੂਜੀ ਗੱਲ, ਉਹੀ ਕੋਤਵਾਲੀ ਦਿਖਾਉਣੀ ਆ ਜਿੱਥੇ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਨੂੰ ਰੱਖਿਆ ਗਿਆ ਸੀ। ਆਖਰ ਤੱਕ ਬਣੇ ਰਹੋ, ਜਾਣਕਾਰੀ ਬਹੁਤ ਬਹੁਮੁੱਲ ਆ, ਲੋਕਾਂ ਦੇ ਵੀ ਕੰਮ ਆਵੇ, ਸ਼ੇਅਰ ਜ਼ਰੂਰ ਕਰਿਓ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਗੰਗੂ ਬ੍ਰਾਹਮਣ ਦੇ ਘਰ ਦੇ ਵਿੱਚ ਲੈ ਕੇ ਆ ਗਿਆ। ਇਹ ਇਹ ਇਸ ਵਕਤ ਮੈਂ ਖੇੜੀ ਪਿੰਡ ਦੇ ਵਿੱਚ ਆ, ਜਿਹਨੂੰ ਸਹੇੜੀ ਕਹਿੰਦੇ ਨੇ ਹੁਣ, ਪਹਿਲਾਂ ਕਿਸੇ ਸਮੇਂ ਖੇੜੀ ਕਹਿੰਦੇ ਸੀ। ਇਹ ਉਹੀ ਘਰ ਆ ਜਿੱਥੇ ਛੋਟੇ Sahibzade ਇੱਥੇ ਰਹੇ ਸੀਗੇ, ਮਤਲਬ ਆਖਰੀ ਵੇਲੇ ਦੇ ਵਿੱਚ ਇੱਥੇ ਗੰਗੂ ਬ੍ਰਾਹਮਣ ਜੋ ਰਸੋਈਆ ਸੀ ਗੁਰੂ ਘਰ ਦਾ, ਉਹਦੇ ਨਾਲ Sahibzade.